ਅਸੀਂ ਬੱਚਾ ਨਾਲ ਲੈ ਕੇ ਤੁਸੀਂ ਕਿਉਂ ਨਹੀਂ ਚੈੱਕ ਕਰ ਸਕਦੇ ਸਾਨੂੰ? ਤੁਸੀਂ ਸਾਨੂੰ ਜਵਾਬ ਦਿਓ ਕਿ ਜੇ ਅਸੀਂ ਗੁੜੀਆ ਲੈ ਕੇ ਆਏ ਤੇ ਤੁਸੀਂ ਕਿਉਂ ਨਹੀਂ ਚੈੱਕ ਕਰ ਸਕਦੇ? ਤੁਸੀਂ ਇੰਨਾ ਗੁੰਡੀ ਗੁੰਡਾਗਰਦੀ ਕਿਉਂ ਪਾਉਂਦੇ ਹੋ ਤੁਸੀਂ?
ਤੁਸੀਂ ਪਾ ਰਹੇ, ਮੈਂ ਨਹੀਂ ਪਾ ਰਹੀ।
ਨਹੀਂ, ਗੁੰਡਾਗਰਦੀ ਤੁਸੀਂ ਪਾ ਰਹੇ ਹੋ। ਇਹ ਆਈ ਛੋਟੀ ਗੁੜੀਆ ਨਾਲ ਲੈ ਕੇ ਆਏ ਦੀ ਆ। ਇਹ ਦੇਖੋ ਸਾਰੇ ਜਾਣੇ ਆ। ਹਾਂ, ਇਹ ਕਹਿੰਦੇ ਚੈੱਕ ਨਾ, ਚੈੱਕ ਨਹੀਂ ਕਰਨਾ। ਕਿਹੜੀ ਗੱਲ ਨਹੀਂ ਚੈੱਕ ਕਰਨਾ? ਮੈਡਮ, ਤੁਸੀਂ ਸਾਨੂੰ ਜਵਾਬ ਦਿਓ, ਕਿਉਂ ਨਹੀਂ ਚੈੱਕ ਕਰਨਾ ਤੁਸੀਂ?
ਮੈਂ ਚੱਲੀ ਹਾਂ, ਮੈਂ ਚੱਲੀ ਹਾਂ।
ਨਹੀਂ, ਜਾਓ, ਕੋਈ ਗੱਲ ਨਹੀਂ। ਤੁਸੀਂ ਸਾਨੂੰ ਜਵਾਬ ਦਿਓ ਕਿ ਤੁਸੀਂ ਕਿਉਂ ਚੈੱਕ ਨਹੀਂ ਕਰਨਾ। ਹਾਂ, ਬੱਚੇ ਨਾਲ ਅਸੀਂ ਆਏ ਦੇ, ਤੁਸੀਂ ਕਿਉਂ ਚੈੱਕ ਨਹੀਂ ਕਰ ਸਕਦੇ? ਤੁਸੀਂ ਸਾਨੂੰ ਇਹ ਗੱਲ ਦਾ ਜਵਾਬ ਦਿਓ।
ਆਪਣੇ ਮਸਲਾ ਕੇ ਚੈੱਕ ਕਰੋ।
ਹਾਂਜੀ।
ਤੁਸੀਂ ਜੋ ਕਰ ਰਹੇ ਕਰਦੇ ਰਹੋ, ਮੈਨੂੰ ਡਰ ਨਹੀਂ ਹੈਗਾ।
ਹਾਂ, ਤੁਹਾਨੂੰ ਡਰ ਕਿਉਂਕਿ ਤੁਹਾਨੂੰ ਕਿਸੇ ਦਾ ਡਰ ਹੈ ਹੀ ਨਹੀਂ।
ਜੋ ਕਰ ਰਹੇ ਤੁਹਾਡੀ ਵਾਕਫੀ, ਮੇਰੀ ਵਾਕਫੀ ਬਹੁਤ ਹੈ।
ਤੁਹਾਨੂੰ ਡਰ ਹੈ ਨਹੀਂ ਕਿਸੇ ਦਾ।
ਮੇਰੀ ਵਾਕਫੀ ਬਹੁਤ ਹੈ।
ਬਾਕਵੀ ਹੋਏਗੀ ਤਾਂ ਕੀ ਹੈ? ਤੁਸੀਂ ਸਰਕਾਰ ਦੇ ਨੌਕਰ ਹੋ, ਬਾਕਵੀ ਤਾਂ ਕੋਈ ਨਹੀਂ ਚੱਲਦਾ ਇੱਥੇ, ਸਾਰਿਆਂ ਦੀ ਬਾਕਵੀ ਬਹੁਤ ਹੈ।
ਕਰ ਰਹੇ ਹੋ ਨਾ, ਠੀਕ ਹੈ, ਘਰ ਜਾ ਕੇ।
ਬਾਕਵੀ ਬਹੁਤ ਹੈ, ਬਾਕਵੀ ਸਾਰਿਆਂ ਦੀ ਬਹੁਤ ਹੈ। ਤੁਹਾਡੀ ਜੇ ਸਾਡੀ ਬਾਕਵੀ ਹੈ ਨਾ, ਸਾਡੀ ਵੀ ਬਾਕਵੀ ਬਹੁਤ ਹੈ।
ਚਲੋ, ਮੈਂ ਚੈੱਕ ਕਰਨਾ।
ਹਾਂ, ਤੁਸੀਂ ਚੈੱਕ ਕਿਉਂ ਨਹੀਂ ਕਰਨਾ, ਤੁਸੀਂ ਦੱਸੋ। ਹਾਂ।
ਜੋ ਤੁਸੀਂ ਕਹਿੰਦੇ ਗੁੰਡਾਗਰਦੀ ਤੁਸੀਂ ਖਿਲਾ ਰਹੀ ਹੈ, ਮੈਂ ਚੈੱਕ
ਆਈ ਕੀ ਗਿਆ ਤੁਸੀਂ ਤੇ ਆਈ ਦੱਸੋ।
ਦੇਖੋ ਲੱਗ।
ਆਹ ਕੀ ਲਾਗੇ ਦੱਸੋ, ਸਾਰੇ ਜਾਣੇ ਦੇਖੇ ਕਰਦੇ ਆ, ਦੱਸੋ ਕੀ ਆ? ਹਾਂ, ਦੱਸੋ ਨਾ ਕੀ ਗੱਲ ਹੈ ਤੁਹਾਡੇ ਕੋਲ ਤੇ। ਮੈਨੂੰ ਤਾਂ ਲੱਗਦਾ ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਤੁਸੀਂ ਮੈਂਟਲੀ ਠੀਕ ਹੋ। ਚੈੱਕ ਕੀ ਕਰਾਉਣਾ ਤੁਹਾਡੇ ਕੋਲ?
ਤੁਸੀਂ ਜਾਓ।
ਨਹੀਂ, ਤੁਸੀਂ ਤਾਂ ਲੱਗਦਾ ਨਹੀਂ।
ਠੀਕ ਹੈ, ਤੂੰ ਜਾ।
ਹਾਂ।
बहुत हो गया, बहुत हो गया, बस।
ਹਾਂ।
बहुत हो गया मैडम, बहुत हो गया।